ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀ ਸਭ ਵਧੀਆ, ਠੀਕ ਠਾਕ, ਤੁਸੀਂ ਵੀ ਸਾਰੇ ਵਧੀਆ ਹੋਵੋਗੇ ਪਰਮਾਤਮਾ ਦੀ ਕਿਰਪਾ ਨਾਲ, ਚੜ੍ਹਦੀ ਕਲਾ ਵਿੱਚ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਅੱਜ ਆਪਣਾ ਮਨ ਕੀਤਾ ਕੀ ਬਣਾਈਏ, ਕੁਛ ਨੂਣ ਵਾਲੀ ਚੀਜ਼ ਬਣਾਉਂਦੇ ਹਾਂ ਅਤੇ ਉਹ ਬਣਾਵਾਂਗੇ ਆਪਾਂ ਨੂਣ ਵਾਲੀਆਂ ਪਕੌੜੀਆਂ। ਅਤੇ ਉਹਦੇ ਲਈ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕੀ ਸਮਾਨ ਲਿਆ ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਘਰੇ ਬਣ ਕੇ ਤਿਆਰ ਹੋ ਜਾਂਦੀਆਂ ਨੇ। ਆਪਾਂ ਨੇ ਆਹ ਦੋ ਕੌਲੀਆਂ ਲਈਆਂ ਨੇ ਜੀ ਬੇਸਣ ਦੀਆਂ। ਆਪਾਂ ਨੇ ਜੀ ਇੱਕ ਚਮਚਾ ਲਿਆ ਨੂਣ ਦਾ, ਨੂਣ ਤੁਸੀਂ ਸਵਾਦ ਅਨੁਸਾਰ ਲੈ ਸਕਦੇ ਹੋ। ਅੱਧਾ ਚਮਚਾ ਸੀਗਾ ਆਪਣਾ ਲਾਲ ਮਿਰਚ, ਅੱਧਾ ਚਮਚਾ ਹੈਗਾ ਇਹ ਆਪਣੀ ਜਮੈਣ ਦਾ। ਅਤੇ ਹੁਣ ਇਹ ਆਪਾਂ ਡੋਸ ਤਿਆਰ ਕਰ ਲੈਂਦੇ ਹਾਂ। ਇੱਕ ਕੈੜਾ ਜਿਹਾ ਰੱਖ ਕੇ ਆਪਾਂ ਨੇ ਇਹ ਆਟਾ ਤਿਆਰ ਕਰਨਾ ਵਾ, ਜਿਹਦੀਆਂ ਆਪਾਂ ਪਕੌੜੀਆਂ ਬਣਾਵਾਂਗੇ। ਅੱਗੇ ਤੁਹਾਨੂੰ ਬਾਅਦ ਵਿੱਚ ਦੱਸਦੇ ਹਾਂ ਆਪਾਂ ਕਾਹਦੇ ਵਿੱਚ ਬਣਾਵਾਂਗੇ। ਇਹ ਆਪਣੇ ਕੋਲੇ ਬਹੁਤ ਵਧੀਆ ਕਿਊਟ ਜਿਹੀ ਮਸ਼ੀਨ ਆ, ਇੱਕ ਕਿਸਮ ਦਾ ਇਹ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਨਲਕੇ ਦੇ ਟੈਪ ਦੀ ਬਣਾਈ ਹੋਈ ਆ ਮਸ਼ੀਨ, ਅਤੇ ਬਹੁਤ ਵਧੀਆ ਇਹਦੇ ਵਿੱਚ ਬਣ ਕੇ ਪਕੌੜੀਆਂ ਤਿਆਰ ਹੋ ਜਾਂਦੀਆਂ ਨੇ। ਇਹਦੀਆਂ ਸਾਰੀਆਂ ਬਣਾਉਣ ਵਾਲੀਆਂ ਜਾਲੀਆਂ ਆਹ ਨੇ, ਆਪਾਂ ਕੋਈ ਵੀ ਜਾਲੀ ਨਾਲ ਕੁਛ ਵੀ ਬਣਾ ਸਕਦੇ ਹਾਂ। ਜੇ ਆਪਾਂ ਨੇ ਘਰੇ ਸਬਜ਼ੀ ਵਾਲੇ ਪਕੌੜੇ ਬਣਾਉਣੇ ਆ, ਉਹ ਵੀ ਬਣ ਜਾਂਦੇ ਨੇ। ਜੇ ਆਪਾਂ ਨੇ ਬਿਸਕੁਟ ਬਣਾਉਣੇ ਆ, ਬਿਸਕੁਟ ਵੀ ਬਣ ਜਾਂਦੇ ਨੇ। ਆਪਾਂ ਜੀ ਨੋਰਮਲ ਜਾਲੀ ਲਵਾਂਗੇ। ਮੋਟੇ ਮੋਟੇ ਪਕੌੜੇ ਜਿਹੇ ਬਣਾ ਕੇ ਰੱਖ ਲਏ ਆਪਾਂ ਨੇ, ਅਤੇ ਇਹਦੇ ਵਿੱਚ ਆਪਾਂ ਨੇ ਮਸ਼ੀਨ ਵਿੱਚ ਪਾਉਣ ਵਾਸਤੇ ਇਹਦੇ ਵਿੱਚ ਆਪਾਂ ਜੀ ਜਾਲੀ ਆਹ ਫਿੱਟ ਕਰ ਦਿੰਦੇ ਹਾਂ। ਆਪਾਂ ਨੇ ਜੀ ਆਹ ਹੇਠਾਂ ਜਾਲੀ ਫਿੱਟ ਕਰਤੀ ਅਤੇ ਇਹਦੇ ਵਿੱਚ ਆਹ ਜਿਹੜੇ ਆਪਾਂ ਬਣਾਏ ਹੋਏ ਨੇ ਪਕੌੜੇ ਜਿਹੇ, ਜਿੰਨਾ ਕੁ ਪਊਗਾ ਆਪਾਂ ਉਨਾ ਕੁ ਪਾਵਾਂਗੇ।
ਆਪਾਂ ਜੀ ਬਰੀਕ, ਮੋਟੀਆਂ, ਜਿਸ ਤਰ੍ਹਾਂ ਦੀਆਂ ਆਪਾਂ ਨੂੰ ਪਸੰਦ ਆ ਉਸ ਤਰ੍ਹਾਂ ਦੀਆਂ ਆਪਾਂ ਪਕੌੜੀਆਂ ਕੱਢ ਸਕਦੇ ਹਾਂ। ਬਹੁਤ ਹੀ ਆਸਾਨ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀਆਂ ਨੇ। ਆਪਾਂ ਜੀ ਤੁਹਾਨੂੰ ਬਰੀਕ ਵੀ ਬਣਾ ਕੇ ਦਿਖਾਵਾਂਗੇ। ਇਹ ਹੈਗੀਆਂ ਆਪਣੀਆਂ ਥੋੜ੍ਹਾ ਜਿਹਾ ਵਿਚਾਰਲਾ ਸਾਈਜ਼ ਆ ਜਾਲੀ ਦਾ। ਹੁਣ ਆਪਾਂ ਨੇ ਜੀ ਬਰੀਕ ਜਾਲੀ ਲਾ ਲਈ। ਬਰੀਕ ਜਾਲੀ ਨਾਲ ਕੱਢਾਂਗੇ। ਮੋਟੀਆਂ ਜ਼ਿਆਦਾ ਪਸੰਦ ਨਹੀਂ ਆਈਆਂ ਹੈਗੀਆਂ ਜਿਹੜੀਆਂ ਆਪਾਂ ਪਹਿਲਾਂ ਕੱਢੀਆਂ ਨੇ। ਆਪਣੀਆਂ ਜੀ ਨੂਣ ਵਾਲੀਆਂ ਪਕੌੜੀਆਂ ਬਣ ਕੇ ਬਿਲਕੁਲ ਰੈਡੀ ਨੇ। ਬਹੁਤ ਵਧੀਆ, ਬਹੁਤ ਟੇਸਟੀ ਬਣੀਆਂ ਨੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਕਰਦੇ ਹਾਂ ਵੀਡੀਓ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।